ਹੈਲੋ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਫਤਿਹ, ਹਾਂਜੀ ਹਾਂਜੀ।
ਹੋਰ ਖਾਲਸਾ ਜੀ, ਠੀਕ ਠਾਕ ਹੋ? ਸਿਹਤਾਂ ਠੀਕ ਨੇ ਜੀ?
ਹਾਂ, ਚੜ੍ਹਦੀ ਕਲਾ ਹਾਂਜੀ।
ਆਪਣਾ ਪਿੰਡ ਕਿਹੜੀ ਪਾਸੇ ਸੀਗਾ ਜੀ ਇਹ ਸ਼ਾਦੀਪੁਰ? ਮੈਂ ਤੁਹਾਡਾ ਇੰਸਟਾ ਤੇ ਦੇਖਿਆ ਸੀ ਨਾ, ਸ਼ਾਦੀਪੁਰ ਲਿਖਿਆ ਹੋਇਆ। ਦੋ ਤਿੰਨ ਸ਼ਾਦੀਪੁਰ ਨੇ, ਇੱਕ ਤਾਂ ਇੱਧਰ ਆ ਦੁਆਬੇ ਵਾਲਾ।
ਇੱਕੋ ਪਿੰਡ ਆ ਸਾਡੇ
ਕਿੱਥੇ ਕੁ ਪੈਂਦਾ ਇਹ?
ਤੇ ਬਾਬਾ ਗੰਡਵਾ ਵਾਲਾ ਜੀ ਸਰ।
ਇਹ ਫਤਿਹਗੜ੍ਹ ਸਾਹਿਬ ਸਾਈਡ ਆ ਜੀ?
ਹਾਂ, ਟੱਪ ਕੇ ਆ ਜਾ ਕੇ ਲਗਾ ਮੈਂ।
ਫਤਿਹਗੜ੍ਹ ਸਾਹਿਬ ਤੋਂ ਕਿੰਨੇ ਕਿਲੋਮੀਟਰ ਆ?
10-15 ਕਿਲੋਮੀਟਰ ਦੂਰ ਹੈ।
ਅੱਛਾ ਅੱਛਾ ਜੀ। ਤੇ ਆਪਾਂ ਪੋਡਕਾਸਟ ਬਾਰੇ ਗੱਲ ਕੀਤੀ ਸੀ ਨਾ, ਤੇ ਉਹ ਮੈਨੂੰ ਦੱਸੋ ਜੀ ਫਿਰ ਕਿੱਥੇ ਹੋਊਗਾ? ਤੁਸੀਂ ਆਓਗੇ ਸਾਡੇ ਕੋਲ ਜਾਂ ਅਸੀਂ ਤੁਹਾਡੇ ਕੋਲ ਆਈਏ?
ਨਹੀਂ, ਤੁਸੀਂ ਨੂੰ ਆਉਣਾ ਪੈਣਾ ਜੀ।
ਅੱਛਾ ਅੱਛਾ ਜੀ। ਕਿ ਪਿੰਡ ਹੀ ਤੁਹਾਡੇ?
ਹਾਂ,
ਤੁਹਾਡੇ ਪਿੰਡ ਹੀ ਆਈਏ ਜੀ?
क्या कहना?
ਮੈਂ ਕਿਹਾ ਤੁਹਾਡੇ ਪਿੰਡ ਹੀ ਆਈਏ, ਆਪਕੇ ਗਾਂਵ ਮੇਂ ਆਏ ਹਮ।
हाँ, गांव में आ जाना, वहाँ ਪਿੰਡੇ ਪਿੰਡੇ।
ਠੀਕ ਆ, ਠੀਕ ਆ ਜੀ। ਤੇ ਉਹ ਤੁਹਾਡਾ ਹਾਂ,
ਚਾਹੇ आज आ जाओ, चाहे कल आ जाओ।
ਅੱਛਾ, ਅੱਜ ਆ ਜਾਈਏ।
सेवा तो देना पड़ना, सेवा 10,000 से शुरू है।
ਕਿੰਨੀ ਸੇਵਾ?
10,000 से शुरू है जी।
10,000। ਬਾਬਾ ਜੀ, ਆਪਾਂ ਤਾਂ ਚਲੋ ਗੁਰੂ ਦਾ ਨਾਮ ਹੀ ਲੈਣਾ ਵਾ, ਗੁਰੂ ਬਾਰੇ ਹੀ ਗੱਲਾਂ ਕਰਨੀਆਂ ਵਾ, ਚਲੋ ਆਪਾਂ ਤਾਂ ਪ੍ਰਚਾਰ ਹੀ ਕਰਨਾ ਵਾ ਨਾ, ਤੇ ਇਹਦੇ ਬਾਰੇ ਵੀ 10,000 ਲਓਗੇ ਤੁਸੀਂ ਸਾਡੇ ਤੋਂ?
हाँ जी। हाँ,
ਮੈਂ ਕਿਹਾ ਇਸ ਕਰਕੇ ਵੀ ਤੁਸੀਂ ਸਾਡੇ ਤੋਂ 10,000 ਲਓਗੇ, ਆਪਾਂ ਤਾਂ ਗੁਰੂ ਦੀਆਂ ਹੀ ਗੱਲਾਂ ਕਰਨੀਆਂ, ਬਾਬੇ ਨਾਨਕ ਜੀ ਦੀਆਂ।
कोई ना, कर लेंगे, आ जाना, ਘੱਟ ਵੱਧ कर लेंगे।
ਨਹੀਂ, ਘੱਟ ਵੱਧ ਨਹੀਂ, ਤੁਸੀਂ ਜੇ ਫ੍ਰੀ ਆਫ ਕਾਸਟ ਕਰੋਗੇ ਤਾਂ ਫਿਰ ਅਸੀਂ ਵੀ।
ਫ੍ਰੀ ਕਿਵੇਂ ਕਰ लेंगे यार, ਬੱਚੇ ਨਹੀਂ ਅਸੀਂ ਮੁਫਤੀ ਨਹੀਂ।
ਨਹੀਂ, ਗੁਰੂ ਦਾ ਪ੍ਰਚਾਰ ਹੀ ਕਰਨਾ, ਹੁਣ ਤੁਹਾਡੇ ਫੋਲੋਅਰ ਵੀ ਵਧੇ ਆ।
ਗੁਰੂ ਦਾ ਪ੍ਰਚਾਰ ਤੇ ਸੁਣੇ ਚਲੋ।
ਨਹੀਂ, ਮੇਰੀ ਗੱਲ ਤਾਂ ਸੁਣੋ ਜੀ, ਤੁਹਾਡੇ ਹੁਣ ਫੋਲੋਅਰ ਵਧੇ ਆ ਇੰਨੇ 3-4 ਲੱਖ ਆ ਨਾ ਇੰਸਟਾ ਤੇ ਆ, ਤੁਸੀਂ ਗੁਰੂ ਦਾ ਨਾਮ ਲੈ ਕੇ ਹੀ ਵਧਾਏ ਆ, ਤੇ ਆਪਾਂ ਗੁਰੂ ਦੀਆਂ ਹੀ ਗੱਲਾਂ ਕਰਨੀਆਂ ਮੈਂ, ਉਹ 'ਚ ਪੈਸੇ ਕਾਹਦੇ? ਕੱਟਤਾ ਜੀ ਫੋਨ ਆ, ਦੇਖ ਲਓ ਤੁਸੀਂ ਜਿਹੜੇ ਬੰਦਿਆਂ ਨੂੰ ਤੁਸੀਂ ਸਿਰ ਤੇ ਚੜਾਇਆ ਹੋਇਆ ਵੀ ਗੁਰੂ ਵਾਲਾ ਬਣੋ। ਪੈਸੇ ਦੀ ਗੱਲ ਨਹੀਂ ਹੈਗੀ, 10,000 ਦਾ ਆਪਾਂ 20,000 ਵੀ ਦੇ ਦਾਂਗੇ ਬਾਈ, ਪਰ ਇਹੋ ਜਿਹੇ ਬੰਦੇ ਤੁਸੀਂ ਆਪ ਦੇਖ ਲਓ ਇਹਨਾਂ ਦੀ ਸੱਚਾਈ ਕੀ ਹੈ। ਇਹ ਸਿਰਫ ਪੈਸੇ ਦੇ ਨਾਮ ਤੇ ਸਾਡੇ ਸਿੱਖ ਧਰਮ ਨੂੰ ਵਰਤ ਰਹੇ ਆ। ਬਾਕੀ ਫੈਸਲਾ ਸੰਗਤ ਜੀ ਤੁਸੀਂ ਕਰਨਾ।